ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਢਿੱਲੋਂ ਹਾਏ ਹਾਏ!
ਕਿ ਵਾਹ ਨੀ ਮਾਨ ਸਰਕਾਰੇ, ਤੂੰ ਦਿਨੇ ਵਿਖਾਤੇ ਤਾਰੇ। ਇਹੋ ਜਿਹਾ ਕੁਝ ਨਹੀਂ ਕਦੇ ਵੇਖਿਆ ਕਿਸੇ ਦੀ ਸਰਕਾਰ 'ਚ।
ਪੰਜਾਬ ਸਰਕਾਰ ਮੁਰਦਾਬਾਦ!
ਜਿਮਨੀ ਚੋਣ ਕਰਕੇ ਕਿੱਥੇ ਕਰ ਦਿੱਤਾ? ਪ੍ਰੈਸ਼ਰ ਬਿਲਡ ਕਰਨਾ ਚਾਹੁੰਦੇ, ਉਸ ਤੋਂ ਪਹਿਲਾਂ ਦਬਾਅ ਬਣਾਉਣਾ ਚਾਹੁੰਦੇ ਜਾਂ ਹੋਰ ਕੋਈ ਕਾਰਨ?
ਪਰ ਮੈਨੂੰ ਲੱਗਦਾ ਕਿ ਕਈ ਵਾਰੀ ਏਦਾਂ ਦਬਾਅ ਨਹੀਂ ਬਣਦਾ, ਉਲਟ ਹੋ ਜਾਂਦਾ ਕੰਮ ਦਾ। ਇਹਨਾਂ ਨੂੰ ਵਿਚਾਰਿਆਂ ਨੂੰ ਕਿਹਨੇ ਖੜਨ ਦੇਣਾ ਸੀ ਜੇ ਇੱਥੇ ਮੈਂ ਨਹੀਂ ਹੁੰਦਾ? ਪੁਲਿਸ ਨੇ ਕੁੱਟ-ਕੁੱਟ ਕੇ ਭਜਾ ਦੇਣਾ ਸੀ।
ਸਵੇਰ ਦੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇਸ ਚੀਜ਼ ਦਾ ਅਸਰ ਪਿਆ ਸਰਕਾਰ ਤੇ ਕੋਈ?
ਪਰ ਮੇਰੇ ਮਨ ਨੂੰ ਸੰਤੁਸ਼ਟੀ ਹੈ ਕਿ ਮੈਂ ਆਪਦੇ ਲੋਕਾਂ ਨਾਲ ਪੁਲ ਤੇ ਸੁੱਤਾ, ਮੈਂ ਆਪਦੇ ਲੋਕਾਂ ਦੀ ਲੜਾਈ ਲੜ ਰਿਹਾ, ਮੈਂ ਆਪਦੇ ਲੋਕਾਂ ਦੇ ਵਾਸਤੇ ਖੜਾ ਹਾਂ।
ਹਾਈਵੇ ਬੰਦ ਕਰਨ ਤੋਂ ਬਾਅਦ ਕਈ ਵਾਰ ਕਹਿੰਦੇ ਪਰਚਾ ਵੀ ਹੋ ਜਾਂਦਾ।
ਕੋਈ ਨਹੀਂ, ਕਰਦੇ ਨੇ, ਅਸੀਂ ਅੰਦਰ ਚਲੇ ਜਾਵਾਂਗੇ, ਜੇਲ੍ਹ ਚਲੇ ਜਾਵਾਂਗੇ। ਗੁੱਸਾ ਇੰਨਾ ਕਿ ਉਹਨਾਂ ਇੱਕ ਡੀਸੀ ਤੇ ਐਸਡੀਐਮ ਦੇ ਕਰਕੇ ਸਾਨੂੰ ਆ ਸਾਰਾ ਕੁਝ ਫਾਹੇ ਟੰਗੇ ਹੋਏ ਆ। ਜੇ ਹੁਣੇ ਡੀਸੀ ਆ ਜੇ ਤਾਂ ਢਾਹ ਲਈਏ ਉਹਨੂੰ।
ਪੰਜਾਬ ਸਰਕਾਰ ਮੁਰਦਾਬਾਦ!
ਹੁਣ ਜਿਵੇਂ ਰਾਤ ਆ, ਸਵੇਰ ਦਾ ਐਕਸ਼ਨ ਕੀ ਹੈ?
ਕੇਰਾਂ ਤਾਂ ਸੌਂਦੇ ਆ, ਸਵੇਰ ਦੀਆਂ ਸਵੇਰ ਨਾਲ ਵੇਖਾਂਗੇ, ਵੇਖੀ ਜਾਊਗੀ ਤੜਕੇ ਜਦੋਂ ਹੋਊਗੀ, ਕੇਰਾਂ ਰਾਤ ਤਾਂ ਟਪਾਈਏ।
ਮੁੱਖ ਮੰਤਰੀ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ!
9:30 ਕਰੀਬ ਸਮਾਂ, ਨੈਸ਼ਨਲ ਹਾਈਵੇ ਜਿਹੜਾ ਬੰਦ ਕੀਤਾ ਹੋਇਆ। ਸਰਪੰਚੀ ਦੀਆਂ ਪੰਚਾਇਤੀ ਚੋਣਾਂ ਹੋਣੀਆਂ ਸੀ, ਜਿਹਦੇ ਵਿੱਚ ਕਰੀਬ 29 ਪਿੰਡਾਂ ਦੇ ਜਿਹੜੇ ਗਿੱਦੜਬਾਹਾ ਹਲਕੇ ਦੇ ਵਿੱਚ ਆ, ਉਹ ਇੱਕ ਤਰਫਾ ਸਰਪੰਚ ਜਿਹੜੇ ਬਣਾਏ ਗਏ ਨੇ ਤੇ ਰਾਜਾ ਵੜਿੰਗ ਪੰਜਾਬ ਪ੍ਰਧਾਨ, ਐਮਪੀ ਲੁਧਿਆਣਾ ਤੋਂ, ਉਹ ਵੀ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਬਹੁਤ ਚੰਗੇ ਸਰ।
ਨੈਸ਼ਨਲ ਹਾਈਵੇ ਬੰਦ ਕਰਨਾ ਪੈ ਗਿਆ, ਐਮਪੀ ਬਣੇ ਲੁਧਿਆਣਾ ਤੋਂ, ਉਸ ਤੋਂ ਬਾਅਦ ਮੁੱਖ ਮੰਤਰੀ ਦਾ ਚਿਹਰਾ ਵੀ ਸੀ, ਪਰ ਸਰਕਾਰਾਂ ਦੇ ਹਿਸਾਬ ਕਿਤਾਬ ਇਦਾਂ ਦਾ ਬਣਿਆ ਕਿ ਨੈਸ਼ਨਲ ਹਾਈਵੇ ਤੇ ਬੈਠਣਾ ਪੈ ਗਿਆ।
ਹਾਂਜੀ, ਰੋਜ਼ਾਨਾ ਧੱਕਾ, ਰੋਜ਼ਾਨਾ ਜ਼ਿਆਦਤੀ, ਕਮਾਲਾਂ ਹੀ ਕਰਤੀਆਂ ਮਾਂ ਦੇ ਸ਼ੇਰਾਂ ਨੇ। ਮੈਂ ਤਾਂ ਅੱਗੇ ਹੀ ਕਹਿਣਾ ਹੈ ਕਿ ਵਾਹ ਨੀ ਮਾਨ ਸਰਕਾਰੇ, ਤੂੰ ਦਿਨੇ ਵਿਖਾਤੇ ਤਾਰੇ। ਇਹੋ ਜਿਹਾ ਕੁਝ ਨਹੀਂ ਕਦੇ ਵੇਖਿਆ ਕਿਸੇ ਦੀ ਸਰਕਾਰ 'ਚ।
ਜੀ।
ਸਰਕਾਰਾਂ ਬੜੀਆਂ ਵੇਖੀਆਂ, ਪਰ ਇਸ ਤਰ੍ਹਾਂ ਦਾ ਕੰਮ ਨਹੀਂ ਵੇਖਿਆ। 29 29 ਸਰਪੰਚ ਸਿੰਬਲ ਦੇ ਕੇ ਉਡਾ ਦਿੱਤੇ ਗਏ, ਲਿਸਟਾਂ ਲਾ ਕੇ ਉਡਾ ਦਿੱਤੇ ਗਏ। ਔਰ ਮੈਨੂੰ ਸ਼ਰਮ ਆਉਂਦੀ ਹੈ ਕਿ ਇਹੋ ਜਿਹੇ ਆਫੀਸਰ ਲਾਏ ਨੇ ਜਿਹੜੇ ਬਿਲਕੁਲ ਹੀ ਬੂਟ ਚੱਕ ਤੇ ਝੋਲੀ ਚੱਕ ਨੇ। ਐਵੇਂ ਸਾਰੇ ਹਲਕਿਆਂ 'ਚ ਐਵੇਂ ਹੋਇਆ, ਖੱਪਿਆਂ ਲਈ ਐਵੇਂ ਹੋਇਆ, ਇੱਥੇ ਹੋਇਆ। ਸੋ ਅੱਜ ਤਾਂ ਇਹਨਾਂ ਨੇ ਅੱਤ ਕਰਤੀ, ਫਿਰ ਮੈਨੂੰ ਲੜਾਈ ਲੜਨੀ ਪਈ ਆਪਦੇ ਲੋਕਾਂ ਦੀ।
ਇਹ ਪਹਿਲੀ ਵਾਰ ਕਹਿੰਦੇ ਜਦੋਂ ਰੋਡ ਬਣਿਆ ਕਿ ਪਹਿਲੀ ਵਾਰੀ ਜਾਮ ਹੋਇਆ, ਪਹਿਲਾਂ ਬਹੁਤ ਸਮੂਥ ਚੱਲਦਾ ਰਿਹਾ ਸਾਰਾ ਕੁਝ।
ਦੇਖੋ ਜੀ, ਜਦੋਂ ਜੀ ਕਿਸੇ ਦਾ ਨਹੀਂ ਕਰਦਾ ਰਾਤ ਨੂੰ ਸੜਕਾਂ ਤੇ ਬਹਿਣ ਨੂੰ, ਕੋਈ ਵਿਅਕਤੀ ਨਹੀਂ ਸੌਣਾ ਚਾਹੁੰਦਾ ਸੜਕ ਤੇ, ਲੇਕਿਨ ਕਈ ਵਾਰੀ ਜ਼ਿੰਦਗੀ ਦੀਆਂ ਮਜਬੂਰੀਆਂ ਹੋ ਜਾਂਦੀਆਂ। ਹੁਣ ਅਲਟੀਮੇਟਲੀ ਜਿਸ ਪ੍ਰਕਾਰ ਦਾ ਇਹਨਾਂ ਨੂੰ ਵਿਚਾਰਿਆਂ ਨੂੰ ਕਿਹਨੇ ਖੜਨ ਦੇਣਾ ਸੀ ਜੇ ਇੱਥੇ ਮੈਂ ਨਹੀਂ ਹੁੰਦਾ? ਪੁਲਿਸ ਨੇ ਕੁੱਟ-ਕੁੱਟ ਕੇ ਭਜਾ ਦੇਣਾ ਸੀਗਾ। ਸੋ ਕਈ ਵਾਰੀ ਆਪਦੇ ਲੋਕਾਂ ਨਾਲ ਫਿਰ ਖੜਨਾ ਪੈਂਦਾ ਹੈ। ਸੋ ਇਸ ਕਰਕੇ ਆਪਦੇ ਲੋਕਾਂ ਨਾਲ ਖੜੇ ਹਾਂ। ਕਮ ਸੇ ਕਮ ਜੇ ਕੋਈ ਨਹੀਂ ਕੁਝ ਕਰ ਸਕਦੇ ਤਾਂ ਉਹਨਾਂ ਦੇ ਜ਼ਖਮਾਂ ਤੇ ਮੱਲਮ ਤਾਂ ਲਾ ਸਕਦੇ ਹਾਂ। ਸੋ ਲੜਾਈ ਲੜ ਰਹੇ ਹਾਂ। ਪਤਾ ਲੱਗਿਆ ਕਿ ਜਿਹੜਾ ਚੋਣ ਕਮਿਸ਼ਨ ਹੈ, ਉਹਨੇ ਸਾਰਾ ਰਿਕਾਰਡ ਚੰਡੀਗੜ੍ਹ ਤਲਬ ਕੀਤਾ ਹੈ। ਹੁਣ ਵੇਖਦੇ ਹਾਂ ਕਿ ਕੀ ਉਹ ਕਰਦੇ ਨੇ, ਕਿੰਨੀ ਕੁ ਜਾਨ ਹੈ। ਸੋ ਹਾਈ ਕੋਰਟ ਦੇ ਵਿੱਚ ਵੀ ਅਸੀਂ ਸਾਡੇ ਬੰਦੇ ਗਏ ਆ ਪਟੀਸ਼ਨ ਵਾਸਤੇ, ਸੋ ਪਹੁੰਚ ਜਾਣਗੇ। ਕੱਲ ਨੂੰ ਅਸੀਂ ਪਟੀਸ਼ਨ ਦਾਇਰ ਕਰਾਵਾਂਗੇ ਜਾਂ ਪਰਸੋਂ ਹੋਏਗੀ। ਲੜਾਈ ਲੜ ਰਹੇ ਹਾਂ।
ਵੜਿੰਗ ਸਾਹਿਬ, ਇਹ ਕੀ ਲੱਗਦਾ ਤੁਹਾਨੂੰ ਕਿ ਜਿਮਨੀ ਚੋਣ ਕਰਕੇ ਕਿੱਥੇ ਕਰ ਦਿੱਤਾ? ਪ੍ਰੈਸ਼ਰ ਬਿਲਡ ਕਰਨਾ ਚਾਹੁੰਦੇ, ਉਸ ਤੋਂ ਪਹਿਲਾਂ ਦਬਾਅ ਬਣਾਉਣਾ ਚਾਹੁੰਦੇ ਜਾਂ ਹੋਰ ਕੋਈ ਕਾਰਨ?
ਹਾਂ, ਇਸੇ ਤਰ੍ਹਾਂ ਹੀ ਕਿ ਸਾਡੇ ਅਸੀਂ ਜਿਹੜੇ ਸਰਪੰਚ ਆ ਉਹਨਾਂ ਨੂੰ ਜਿਤਾ ਲਈਏ ਤੇ ਫਿਰ ਅਸੀਂ ਇਹ ਦਬਾਅ ਬਣਾਵਾਂਗੇ। ਪਰ ਮੈਨੂੰ ਲੱਗਦਾ ਕਿ ਕਈ ਵਾਰੀ ਇਦਾਂ ਦਬਾਅ ਨਹੀਂ ਬਣਦਾ, ਉਲਟ ਹੋ ਜਾਂਦਾ ਕੰਮ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਹੈ ਇਹ ਧੱਕਾ ਨਹੀਂ ਬਰਦਾਸ਼ਤ ਕਰਦੇ। ਸਰਪੰਚਾਂ ਨੇ ਹੁਣ ਬਣਨਾ ਸੀ, ਵੋਟਾਂ ਮੰਗਣੀਆਂ ਸੀ, ਲੋਕਾਂ ਕੋਲੇ ਜਾਣਾ ਸੀ, ਹੱਥ ਜੋੜਨੇ ਸੀ, ਕੰਮ ਕਰਾਉਣੇ ਸੀ, ਗਵਾਹੀਆਂ ਪਾਉਣੀਆਂ ਸੀ। ਅਦਰਵਾਈਜ਼ ਕਿਹਨੇ ਕਿਸੇ ਦੇ ਦਸਤਖਤ ਕਰਨੇ? ਜਿਹੜਾ ਸਰਪੰਚ, ਅਗਲੇ ਨੇ ਕਹਿਣਾ ਮੈਂ ਤੇਰੇ ਤੋਂ ਵੋਟਾਂ ਲੈ ਕੇ ਬਣਿਆ। ਸੋ ਉਹਨੂੰ ਦਰਦ ਹੀ ਨਹੀਂ ਹੋਏਗਾ, ਉਹਨੂੰ ਦੁੱਖ ਹੀ ਨਹੀਂ ਹੋਏਗਾ। ਹੁਣ ਮੈਂ ਲੋਕਾਂ ਤੋਂ ਵੋਟਾਂ ਲਈਆਂ, ਤੀਜੀ ਵਾਰੀ ਬਣਿਆ ਅੱਜ, ਤੇ ਇਸ ਕਰਕੇ ਇੱਥੇ ਸੜਕ ਤੇ ਬੈਠਾ। ਜੇ ਮੈਂ ਉਹੀ ਜਿੱਤ ਜਿਆ ਕਰਾਂ ਤੇ ਕੌਣ ਆਵੇ ਇਹਨਾਂ ਕੋਲੇ ਇੱਥੇ ਗਰਮੀ 'ਚ ਬਹਿਣ? ਕੋਈ ਨਹੀਂ ਆਉਂਦਾ।
ਪਹਿਲੀਆਂ ਸਰਕਾਰਾਂ ਦੇ ਕਹਿੰਦੇ ਕੋਈ ਲੋਕ ਗੱਲਾਂ ਕਰਦੇ ਆ ਕਿ ਪਹਿਲਾਂ ਵੀ ਬਹੁਤ ਸਰਕਾਰਾਂ ਕਰਦੇ, ਅਕਾਲੀ ਦਲ 'ਚ ਵੀ ਹੋਇਆ, ਕਾਂਗਰਸ 'ਚ ਵੀ ਕਿਤੇ ਕਿਤੇ ਹੁੰਦਾ ਰਿਹਾ। ਉਹਨਾਂ ਚੀਜ਼ਾਂ ਦੀ ਪੈੜ ਤੋਂ ਵੀ ਅੱਗੇ ਵੱਧ ਗਈ ਆਮ ਆਦਮੀ ਪਾਰਟੀ।
ਵੈਰੀ ਸੈਡ, ਜਿਹੜੀਆਂ ਵੀ ਬੰਦਾ ਇਹ ਕਰਦਾ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਦਲ ਵਾਲਾ ਹੈ, ਇਹ ਮਾੜੇ ਰੀਤੀ ਰਿਵਾਜ ਹੈ। ਗਿੱਦੜਬਾਹਾ 'ਚ ਇਸ ਤਰ੍ਹਾਂ ਦੀ ਬਹੁਤੀ ਧਾਂਦਲੀ ਨਹੀਂ ਹੋਈ। ਹਾਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਵਾਲੇ ਪਹਿਲਾਂ ਇਸ ਤਰ੍ਹਾਂ ਦਾ ਕੰਮ ਕਰਦੇ ਹੁੰਦੇ ਸੀਗੇ। ਅਸੀਂ ਧਰਨੇ ਤੇ ਬੈਠਦੇ ਹੁੰਦੇ ਸੀ, ਚੀਕਾਂ ਮਾਰਦੇ ਸੀ, ਸੁਣਦਾ ਕੋਈ ਨਹੀਂ ਸੀ। ਸੋ ਹੁਣ ਉਹੀ ਲੋਕ ਦੁਬਾਰੇ ਆਮ ਆਦਮੀ ਪਾਰਟੀ 'ਚ ਹੋ ਗਏ ਨੇ। ਸੋ ਮੇਰੇ ਕਹਿਣ ਦਾ ਮਤਲਬ ਕਿ ਇਹ ਗੱਲਾਂ ਚੰਗੀਆਂ ਨਹੀਂ ਆ ਬ੍ਰਦਰ, ਇਹਦੇ ਨਾਲ ਨੁਕਸਾਨ ਹੁੰਦਾ ਹੈ। ਐਮਐਲਏ ਬਥੇਰੇ ਐਮਐਲਏ ਰਹਿ ਗਏ, ਐਕਸ ਐਮਐਲਏ ਰਹਿ ਗਏ, ਮੰਤਰੀ ਰਹਿ ਗਏ, ਐਕਸ ਮੰਤਰੀ ਰਹਿ ਗਏ, ਕੋਈ ਨਹੀਂ ਉਹਨਾਂ ਨੂੰ ਪਛਾਣਦਾ। ਗੱਲ ਬੰਦੇ ਦੀ ਹੁੰਦੀ ਹੈ, ਬੰਦੇ ਦੇ ਕਿਰਦਾਰ ਦੀ ਹੁੰਦੀ ਹੈ। ਐਮਐਲਏ ਬਣਨ ਨਾਲ ਕਿਰਦਾਰ ਉੱਚਾ ਨਹੀਂ ਹੋ ਜਾਂਦਾ, ਕਿਰਦਾਰ ਆਦਤਾਂ ਨਾਲ ਉੱਚਾ ਹੋਣਾ ਹੈ। ਜਿਸ ਬੰਦੇ ਦੀ ਫਿਤਰਤ, ਕਿਰਦਾਰ, ਉਹ ਆਦਤਾਂ ਨਾਲ ਹੁੰਦਾ ਹੈ। ਸੋ ਆਹੀ ਕਹਾਣੀ।
ਗਿੱਦੜਬਾਹਾ ਦੇ ਵਿੱਚ ਜਿਵੇਂ ਤੁਸੀਂ ਵੀ ਅੱਜ ਇੱਕ ਧਰਨਾ ਪ੍ਰਦਰਸ਼ਨ ਕੀਤਾ, ਸੁਖਬੀਰ ਬਾਦਲ ਵੀ ਮੁਕਤਸਰ ਦੇ ਵਿੱਚ ਕਰ ਰਿਹਾ ਸੀ, ਮਨਪ੍ਰੀਤ ਬਾਦਲ ਵੀ ਇੱਥੇ ਪ੍ਰੈਸ ਕਾਨਫਰੰਸ ਕਰਕੇ ਗਏ।
ਇਹ ਜਿਹੜੇ ਰਿਵਾਜ ਨੇ, ਮਨਪ੍ਰੀਤ ਸਿੰਘ ਬਾਦਲ ਹੋਰਾਂ ਨੇ ਸ਼ੁਰੂਆਤ ਕੀਤੀ। ਲੋਕਾਂ ਨੂੰ ਕਹਿੰਦੇ ਹੁੰਦੇ ਸੀ, ਤੇਰੇ ਝੋਲੇ 'ਚ ਹੀ ਕਾਗਜ਼ ਕੈਂਸਲ ਹੈ। ਇੱਥੇ ਐਡਾ ਦਬਦਬਾ ਸੀਗਾ ਔਰ ਬੰਦੇ ਦਾ, ਬੂਥ ਨਹੀਂ ਲੱਗਣ ਦਿੰਦਾ ਸੀ, ਪੱਟ ਦਿੱਤਾ ਸੀ। ਕਈ ਵਾਰੀ ਮਿਊਨਿਸਪਲ ਕਮੇਟੀ ਉਹਨੇ ਡਰਦੇ ਨੇ ਕੋਈ ਕਾਗਜ਼ ਨਹੀਂ ਭਰਦਾ ਹੁੰਦਾ ਸੀ। ਮਨਪ੍ਰੀਤ ਦਾ ਇੰਨਾ ਡਰ, ਟੈਰਰ ਹੁੰਦਾ ਸੀਗਾ। ਇਹਨਾਂ ਲੋਕਾਂ ਨੂੰ ਨਕਾਰਤਾ ਹੈ ਇਹਨਾਂ ਲੋਕਾਂ ਨੇ, ਜੋ ਲੋਕਾਂ ਨਾਲ ਜ਼ੁਲਮ ਜ਼ਿਆਦਤੀ ਕੀਤੀ ਹੈ। ਹੁਣ 64,000 ਵੋਟਾਂ ਨਾਲ ਨਕਾਰਿਆ ਬੰਦਾ ਹੁਣ ਲੋਕਾਂ ਨੂੰ ਕਹਿੰਦਾ ਕਿ ਮੈਂ ਤਾਂ ਭੁੱਲ ਗਿਆ, ਇੱਥੇ ਆ ਗਿਆ, ਕਿਉਂਕਿ ਉਹਨੂੰ ਪੰਜਾਬ 'ਚ ਕੋਈ ਵਿਅਕਤੀ ਨਹੀਂ ਝੱਲਦਾ, ਕੋਈ ਝੱਲਣ ਲਈ ਤਿਆਰ ਨਹੀਂ ਇਹੋ ਜਿਹੇ ਨਕਾਰੇ ਆਦਮੀਆਂ ਨੂੰ।
ਸੋ ਸੁਖਬੀਰ ਸਿੰਘ ਬਾਦਲ ਪ੍ਰਦਰਸ਼ਨ ਕਰਕੇ ਗਿਆ, 1.5 ਘੰਟੇ ਚ ਕਹਿੰਦੇ ਚਲੇ ਵੀ ਗਏ, ਪ੍ਰਦਰਸ਼ਨ ਵੀ ਹੋ ਗਿਆ ਤੇ ਡਿਪਟੀ ਕਮਿਸ਼ਨਰ ਨੂੰ ਵੀ ਮਿਲ ਗਏ। ਲੋਕਾਂ ਦੀ ਲੜਾਈ ਬੈਠ ਕੇ ਲੜਨੀ ਪੈਂਦੀ ਹੈ, ਪਰ ਰਜਵਾੜੇ ਲੋਕ ਨੇ, ਵੱਡੇ ਘਰਾਂ ਦੇ।
ਜੀ, ਹਰਿਆਣੇ ਦਾ ਇਲੈਕਸ਼ਨ ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਸਾਡੀ ਉੱਥੇ ਬੀਜੇਪੀ ਸਰਕਾਰ ਬਣੀ, ਪੰਜਾਬ 'ਚ ਵੀ ਆਉਣ ਵਾਲੇ ਸਮੇਂ 'ਚ ਸਾਡਾ ਟਾਈਮ ਆਉਣਾ ਹੈ, ਜਿਮਨੀ ਚੋਣਾਂ ਲਈ ਵੀ ਅਸੀਂ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣਾ।
ਕਿ ਕਿਸੇ ਦਾ ਆ ਸਕਦਾ ਕਿ ਤੇਰਾ ਟਾਈਮ ਨਹੀਂ ਆਉਂਦਾ, ਤੇਰਾ ਟਾਈਮ ਖਤਮ ਹੋ ਗਿਆ ਮਿੱਤਰ। ਕਿਸੇ ਦਾ ਵੀ ਆ ਸਕਦਾ ਹੈ ਟਾਈਮ, ਲੇਕਿਨ ਇਹਦਾ ਟਾਈਮ ਨਹੀਂ ਆਉਂਦਾ, ਕਿਉਂਕਿ ਜਿਸ ਪ੍ਰਕਾਰ ਦੇ ਦਿਲ 'ਚ ਪਾਪ ਹੋਵੇ, ਦਿਲ 'ਚ ਕੋੜ ਹੋਵੇ, ਦਿਲ 'ਚ ਲੋਕਾਂ ਦੇ ਪ੍ਰਤੀ ਧੋਖਾ ਹੋਵੇ, ਜਿਹੜਾ ਰਲਿਆ ਹੋਵੇ, ਇਕੱਠੇ ਰਲ ਕੇ ਕਿਸੇ ਦੀ ਪਿੱਠ 'ਚ ਛੁਰਾ ਮਾਰਨ ਦੀ ਆਦਤ ਹੋਵੇ, ਪਹਿਲਾਂ ਅਕਾਲੀ ਦਲ ਨੂੰ ਖਾਧਾ ਹੋਵੇ, ਫਿਰ ਪੀਪੀ ਨੂੰ ਖਾਧਾ ਹੋਵੇ, ਫਿਰ ਕਾਂਗਰਸ ਨੂੰ ਖਾਧਾ ਹੋਵੇ, ਫਿਰ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਹੋਵੇ, ਪੂਰਾ ਟਾਈਮ ਨਹੀਂ ਆਉਣਾ। ਉਹਨੂੰ ਕਹੇ ਸਾਰੀ ਦੁਨੀਆ ਦਾ ਟਾਈਮ ਆ ਸਕਦਾ, ਤੇਰਾ ਨਹੀਂ ਆ ਸਕਦਾ।
ਇਧਰੋਂ ਇਸ਼ਾਰਾ ਕੀਤਾ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਇਸ਼ਾਰਾ ਕੀਤਾ ਕਿ ਇੱਥੇ ਸ਼ਾਇਦ ਬਾਦਲ ਪਰਿਵਾਰ ਦੇ ਜਿਹੜੇ ਉਹੀ ਜਿਮਨੀ ਚੋਣ ਲੜਨਗੇ।
ਸੱਚੇ ਪਾਤਸ਼ਾਹ ਸੁੱਖ ਰੱਖੇ। ਮੈਂ ਤਾਂ ਆਪ ਕਹਿੰਦਾ ਕਿ ਬਾਦਲ ਪਰਿਵਾਰ ਹੀ ਲੜੇ ਚੁਣਾਵ, ਨਾਲੇ ਲੋਕਾਂ ਨੂੰ ਪਤਾ ਲੱਗ ਜੇ। ਲੋਕ ਕਹਿੰਦੇ ਦੋਵੇਂ ਭਰਾ ਰਲੇ ਵੇ। ਲੋਕ ਨਹੀਂ ਕਹਿੰਦੇ, ਸੱਚ ਹੈ, ਸੱਚ ਹੈ, ਸੱਚ ਹੈ, ਆਹਮਣੇ ਸਾਹਮਣੇ ਚੁਣਾਵ ਲੜਨ।
ਗੱਲ ਕਲੀਅਰ ਹੋਣੀ ਚਾਹੀਦੀ ਹੈ।
ਔਰ ਲੜਨਾ ਹੀ ਸੁਖਬੀਰ ਜੀ ਨੂੰ ਚਾਹੀਦਾ ਚੁਣਾਵ, ਕਿਉਂਕਿ ਪੋਸਟਰ ਵੀ ਲਾਏ ਹੈ ਔਰ ਪਿਤਾ ਪੁਰਖੀ ਸੀਟ ਰਹੀ ਹੈ, ਪੁਰਾਣੀ ਸੀਟ ਰਹੀ ਹੈ। ਜਾਂ ਤਾਂ ਸ਼ਰੇਆਮ ਲੋਕਾਂ ਨੂੰ ਕਹਿ ਦੇਣ ਕਿ ਮਨਪ੍ਰੀਤ ਦੀ ਮਦਦ ਕਰ ਦੇਣ, ਜਾਂ ਫਿਰ ਚੋਣ ਮੈਦਾਨ ਚ ਆ ਜਾਣ ਸੁਖਬੀਰ ਜੀ।
ਜੀ, ਜਿਹੜੇ ਇਹ ਕਾਗਜ਼ ਰੱਦ ਕੀਤੇ, ਅਫਸਰਸ਼ਾਹੀ ਇਦਾਂ ਕਿਉਂ ਇਦਾਂ ਬਿਹੇਵ ਕੀਤਾ? ਇਸ ਵਾਰ ਲੋਕਾਂ ਦੇ ਨਾਲ ਬਹੁਤ ਧੱਕਾ ਹੋਇਆ ਸਿਸਟਮ 'ਚ।
ਅਫਸਰ ਬਹੁਤ ਮਾੜੇ ਲਾ ਦਿੱਤੇ ਗਏ ਹੈ, ਕੁਝ ਲੋਕਾਂ ਦਾ ਕਿਰਦਾਰ ਹੁੰਦਾ।
ਆਰਓ ਕੋਈ ਰਿਕਾਰਡ ਦੇਣ ਨੂੰ ਤਿਆਰ ਨਹੀਂ ਹੈਗੇ, ਐਸਡੀਐਮ ਗੱਲ ਨਹੀਂ ਸੁਣ ਰਹੇ।
ਮੈਂ ਤਾਂ ਕਹਿ ਰਿਹਾ ਕਿ ਆਰਓ ਵਾਰੋ ਜਿਹੜਾ ਇੱਥੋਂ ਦਾ ਡਿਪਟੀ ਕਮਿਸ਼ਨਰ ਨੇ, ਉਹ ਬੜਾ ਮਾੜਾ ਵਿਅਕਤੀ ਹੈ। ਉਹ ਤਹਿਸੀਲਦਾਰ ਲੈਵਲ ਤੋਂ ਆਇਆ ਹੋਇਆ ਇੱਕ ਵਿਅਕਤੀ ਨੂੰ ਹੁਣ ਡੀਸੀ ਦਾ ਚਾਰਜ ਦਿੱਤਾ। ਉਹ ਇਦਾਂ ਬਿਹੇਵ ਕਰਦਾ ਜਿਵੇਂ ਕੋਈ ਆਮ ਕੋਈ ਕਲਰਕ ਹੋਵੇ। ਇਸ ਤਰ੍ਹਾਂ ਦੀ ਮੈਂ ਦੇਖਿਆ ਕਿ ਲੰਮਾ ਪੈ ਜਾਣਾ, ਔਰ ਇਹੋ ਜਿਹੇ ਅਫਸਰਾਂ ਦੇ ਕਰਕੇ ਸਾਡੇ ਦੂਸਰੇ ਅਫਸਰਾਂ ਤੇ ਵੀ ਸਵਾਲੀਆ ਚਿੰਨ੍ਹ ਲੱਗ ਜਾਂਦੇ ਨੇ ਕਿ ਇਸ ਤਰ੍ਹਾਂ ਮਿਆਰ ਤੋਂ ਗਿਰੇ ਹੋਏ ਲੋਕ ਜਿਨ੍ਹਾਂ ਦਾ ਕੋਈ ਦੀਨ ਇਮਾਨ ਨਹੀਂ, ਕੋਈ ਗੱਲਬਾਤ ਨਹੀਂ ਹੈ ਯਾਰ। ਇਦਾਂ ਥੋੜੀ ਹੁੰਦਾ ਯਾਰ, ਤੁਹਾਡੇ ਗਰਦਨ ਦੇ ਵਿੱਚ, you are IAS officer now, don't behave like a tehsildar, ਠੀਕ ਹੈ ਨਾ? ਸੋ ਮਾੜੀ ਮੋਟੀ ਗੱਲ ਕਿ ਸਰਕਾਰ ਨੂੰ ਕਹਿਣ ਵਾਲੀ ਜ਼ਰੂਰਤ ਹੋਣੀ ਚਾਹੀਦੀ ਹੈ ਕਿ ਆ ਹੋਏਗਾ, ਨਹੀਂ ਹੋਏਗਾ। ਸੋ ਮੈਂ ਸਮਝਦਾ ਕਿ ਇਹੋ ਜਿਹੇ ਲੋਕਾਂ ਦਾ ਬਹੁਤਾ ਲੰਮਾ ਹੁੰਦਾ ਨਹੀਂ ਹੈ ਕੰਮ, ਕਿਉਂਕਿ ਪਹਿਲੀ ਵਾਰੀ ਡੀਸੀ ਲੱਗਿਆ, ਲਾਇਆ ਹੀ ਇਸ ਸ਼ਰਤ ਨਾਲ ਵੀ ਇਦਾਂ ਕਰਨਾ ਤੂੰ। ਪਹਿਲੀ ਵਾਰੀ ਡੀਸੀ ਲੱਗਿਆ, ਮੇਰੇ ਖਿਆਲ ਉਮਰ ਹੋਣੀ ਹੈ 52 53 ਸਾਲ, ਰਿਟਾਇਰਮੈਂਟ ਦੇ ਨੇੜੇ ਹੋਣਾ 2-4 ਸਾਲਾਂ।
ਜੀ।
ਪਰ ਜਿਹੜਾ ਬੰਦਾ ਪਹਿਲੀ ਵਾਰੀ ਡੀਸੀ ਲੱਗਿਆ ਹੈ, ਤੇ ਕਿਸ ਤਰ੍ਹਾਂ ਉਹਨੇ ਬਿਹੇਵ ਕਰਨਾ ਸਰਕਾਰ ਤੇ, ਉਹ ਨੱਚੀ ਜਾਂਦਾ ਹੈ। ਕੋਈ ਫੋਨ ਆ ਜਾਂਦਾ ਕਿਸੇ ਦਾ ਇਧਰੋਂ ਉਧਰੋਂ ਟੁੱਚੂ ਬੰਦੇ ਦਾ, ਤਦ ਵੀ ਨੱਚਣ ਲੱਗ ਪੈਂਦਾ।
ਜੀ ਵੜਿੰਗ ਸਾਹਿਬ, ਸਵੇਰ ਦੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇਸ ਚੀਜ਼ ਦਾ ਅਸਰ ਪਿਆ ਸਰਕਾਰ ਤੇ ਕੋਈ?
ਪਤਾ ਨਹੀਂ ਅਸਰ ਪਿਆ ਕਿ ਨਹੀਂ ਪਿਆ, ਪਰ ਮੇਰੇ ਲੋਕਾਂ ਤੇ ਜ਼ਰੂਰ ਅਸਰ ਪਿਆ, ਮੇਰੇ ਤੇ ਅਸਰ ਪਿਆ। ਮੇਰੇ ਮਨ ਨੂੰ ਸੰਤੁਸ਼ਟੀ ਹੈ। It's not about ਸਰਕਾਰ ਤੇ ਅਸਰ ਪਿਆ, ਮੇਰੇ ਮਨ ਨੂੰ ਸੰਤੁਸ਼ਟੀ ਹੈ ਕਿ ਜਿਨ੍ਹਾਂ ਲੋਕਾਂ ਨੇ ਮੇਰੇ ਵਾਸਤੇ ਵੋਟਾਂ ਪਾਈਆਂ, ਰਾਜਾ ਵੜਿੰਗ ਉਹਨਾਂ ਦੇ ਨਾਲ ਖੜਾ ਹੈ। ਮੈਂ ਵੀ ਇੱਕ ਘੰਟਾ ਪ੍ਰਦਰਸ਼ਨ ਕਰਕੇ ਭਾਸ਼ਣ ਦੇ ਕੇ ਚਲਾ ਜਾਂਦਾ ਕਿ ਦਿੱਲੀ ਤੁਹਾਡਾ ਵੇਖ ਰਹੇ ਹਾਂ, ਚੰਡੀਗੜ੍ਹ ਵੇਖਾਂਗੇ, ਤੁਹਾਡੇ ਹਾਈ ਕੋਰਟ 'ਚ ਲੈ ਜਾਵਾਂਗੇ, ਕੋਈ ਵਕੀਲ ਤਾਂ ਮੈਂ ਕਰੂੰਗਾ ਹੀ ਕਰੂੰਗਾ। ਅਕਸਰ ਲੀਡਰ ਇਦਾਂ ਹੀ ਕਰਦੇ ਆ।
ਜੀ।
ਪਰ ਮੇਰੇ ਮਨ ਨੂੰ ਸੰਤੁਸ਼ਟੀ ਹੈ ਕਿ ਮੈਂ ਆਪਦੇ ਲੋਕਾਂ ਨਾਲ ਪੁਲ ਤੇ ਸੁੱਤਾ, ਮੈਂ ਆਪਦੇ ਲੋਕਾਂ ਦੀ ਲੜਾਈ ਲੜ ਰਿਹਾ, ਮੈਂ ਆਪਦੇ ਲੋਕਾਂ ਦੇ ਨਾਲ ਖੜਾ ਹਾਂ। ਇਸ ਕਰਕੇ ਮੇਰਾ ਜੀ ਕੀਤਾ ਕਿ ਮੈਂ ਆਪਦੇ ਲੋਕਾਂ ਨਾਲ ਖੜਾ, ਇਸ ਕਰਕੇ ਖੜਾ। ਸਰਕਾਰ ਤੇ ਅਸਰ ਪਵੇ ਨਾ ਪਵੇ ਕੋਈ ਮੈਨੂੰ ਇਸ
ਮੀਟਿੰਗ ਹੋਈ ਤੁਹਾਡੀ ਇੱਥੇ, ਮੀਟਿੰਗ 'ਚ ਕੁਝ ਨਿਕਲਿਆ?
ਹਾਂ, ਇਹ ਪਤਾ ਲੱਗਿਆ ਕਿ ਰਾਜ ਕਮਲ ਚੌਧਰੀ ਜਿਹੜੇ ਉੱਥੇ ਰਿਕਾਰਡ ਮੰਗਾ ਲਿਆ ਗਿਆ ਹੈ ਤੇ ਪੁਲਿਸ ਨੇ ਸਾਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਇਹ ਹਾਈਵੇ ਛੱਡ ਦਿਓ। ਮੈਂ ਕਿਹਾ ਯਾਰ, ਹਾਈਵੇ ਓਨਾ ਚਿਰ ਨਹੀਂ ਛੱਡਾਂਗੇ ਜਿੰਨਾ ਚਿਰ ਤੁਸੀਂ ਸਾਡਾ ਹੱਲ ਨਹੀਂ ਕੱਢ ਦਿੰਦੇ।
ਹਾਂਜੀ, ਧਿਆਨ ਮੈਨੂੰ ਲੱਗਦਾ ਤੁਹਾਡਾ ਆਵਾਜ਼ 'ਚ ਆ ਸ਼ਾਇਦ ਟਰੱਕ।
ਯੈਸ, ਹਾਈਵੇ ਨਹੀਂ ਓਨਾ ਚਿਰ ਛੱਡਾਂਗੇ। ਹਾਈਵੇ ਛੱਡਤਾ ਤਾਂ ਤੁਹਾਡੇ ਸਿਰ ਤੇ ਕੋਈ ਜੂੰ ਨਹੀਂ ਸਰਕਣੀ। ਸੋ ਸਾਡਾ ਹੱਲ ਕੱਢ ਦਿਓ, ਅਸੀਂ ਹਾਈਵੇ ਛੱਡ ਦਿਆਂਗੇ ਤੁਹਾਡਾ। ਅਦਰਵਾਈਜ਼ ਦੂਜਾ ਆਲਟਰਨੇਟਿਵ ਇਹ ਹੈ ਕਿ ਤੁਸੀਂ ਸਾਨੂੰ ਫੜ ਕੇ ਅੰਦਰ ਦੇ ਦਿਓ, ਪਰਚਾ ਦੇ ਦਿਓ, ਅਸੀਂ ਜ਼ਮਾਨਤ ਕਰਾਓ।
ਇਦਾਂ ਹੋ ਸਕਦਾ ਕਿ ਹਾਈਵੇ ਬੰਦ ਕਰਨ ਤੋਂ ਬਾਅਦ ਕਈ ਵਾਰ ਕਹਿੰਦੇ ਪਰਚਾ ਵੀ ਹੋ ਜਾਂਦਾ।
ਕੋਈ ਨਹੀਂ, ਕਰਦੇ ਨੇ, ਅਸੀਂ ਅੰਦਰ ਚਲੇ ਜਾਵਾਂਗੇ, ਜੇਲ੍ਹ ਚਲੇ ਜਾਵਾਂਗੇ, ਜ਼ਮਾਨਤ ਕਰਾਵਾਂਗੇ।
ਕੋਈ ਫਰਕ ਨਹੀਂ?
ਮੈਨੂੰ ਤਾਂ ਯੈਸ, ਲੋਕਾਂ ਦੀ ਲੜਾਈ ਦੇ ਪਿੱਛੇ ਤੁਹਾਨੂੰ ਕਰਨਾ ਪੈਂਦਾ ਸਭ ਕੁਝ।
ਲੋਕਾਂ ਦੀ ਲੜਾਈ ਲੜਨੀ ਏਦਾਂ ਹੀ। ਰਾਤ ਇੱਥੇ ਟਿਕੇ ਰਹੋਗੇ ਲੋਕਾਂ ਦੇ ਵਿੱਚ?
ਬਿਲਕੁਲ।
ਏਦਾਂ ਹੀ ਜਿਵੇਂ ਹੁਣ ਬੈਠੇ ਹੋਏ ਹਾਂ, ਹੋ ਗਈ।
ਸਾਰੀ ਰਾਤ ਇੱਥੇ ਹੀ ਸੋਵਾਂਗੇ ਦੋਵੇਂ ਪਿਓ ਪੁੱਤ।
ਇੱਥੇ ਪ੍ਰਸ਼ਾਦਾ ਪਾਣੀ।
ਮੁੰਡਾ ਵੀ ਇੱਥੇ ਹੈ, ਦੋਵੇਂ ਜਾਣੇ ਇੱਥੇ ਹੀ ਸੋਵਾਂਗੇ। ਉਹਦੀ ਵੀ ਟ੍ਰੇਨਿੰਗ ਕਰ ਰਹੇ ਹਾਂ। ਕਹਿੰਦੇ ਘੋੜਾ ਆਪਦੇ ਨਾਲ ਵਛੇਰੇ ਨੂੰ ਵੀ ਤਿਆਰ ਕਰਦਾ ਨਾ। ਸੋ ਅਸੀਂ ਦੋਵੇਂ ਇੱਥੇ ਸੋਵਾਂਗੇ ਪਿਓ ਪੁੱਤ, ਸਾਰੇ ਲੋਕ ਇੱਥੇ ਸੋਵਾਂਗੇ। ਕੌਣੀ ਸਾਹਿਬ ਇੱਥੇ ਬੈਠੇ ਆ, ਸਾਡੇ ਚੇਅਰਮੈਨ ਸਾਹਿਬ, ਸਾਰੇ ਲੋਕ ਜਿੰਨੇ ਵੀ।
ਜਿਹੜੇ ਇਹਦੇ ਵਿੱਚੋਂ ਉਹਨਾਂ
ਨਾਲੇ ਗੱਲਾਂ ਕਰਾਂਗੇ, ਬੜੀ ਵਾਰੀ ਮੌਕਾ ਨਹੀਂ ਮਿਲਦਾ ਇਹਨਾਂ ਨਾਲ ਗੱਲਾਂ ਕਰਨ ਦਾ।
ਪਛਾਣ ਆਉਂਦੀ ਹੈ।
ਹਾਂਜੀ, ਇਹ ਵੀ ਗੱਲ ਹੈ, ਇੱਥੇ ਜਿਹੜਾ ਗਿੱਦੜਬਾਹ ਦੇ ਵਿੱਚ ਉਹ ਨਜ਼ਾਰੇ ਹੁੰਦੇ ਫਿਰ ਦੁਬਾਰਾ ਫਿਰ ਲੈਣੇ ਆ। ਬੈਠ ਕੇ ਮਾਹੌਲ ਹੁੰਦਾ ਸੀ।
ਬਿਲਕੁਲ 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 ਜੀ, ਚੰਗਾ ਮਾਹੌਲ, ਗੱਲਬਾਤ ਹੋ ਜਾਂਦੀ ਹੈ, ਦੁੱਖ ਸੁੱਖ ਹੋ ਜਾਂਦਾ ਰਾਤ ਬਰਾਤੇ, ਗੱਲਾਂ ਬੰਦਾ ਰਾਤ ਨੂੰ ਸੱਚੀਆਂ ਕਰਦਾ, ਫਿਰ ਦਿਲ ਦੀਆਂ ਸੁਣਾਉਂਦਾ ਹੈ। ਸੋ ਇਹਨਾਂ ਨਾਲ ਲੱਗ ਜੂਗਾ ਜੀ, ਨਾਲੇ ਫਿਰ ਸਾਰੀ ਉਮਰ ਦਾ ਉਹ ਸਾਂਝ ਹੋ ਜਾਂਦੀ ਹੈ। ਅਗਲਾ ਕਹਿੰਦਾ ਬਾਈ ਜੀ ਆਪਾਂ ਉਸ ਵੇਲੇ ਉਸ ਸਾਲ ਚ ਉਸ ਸੰਨ ਚ ਇੰਨੇ ਵਜੇ ਇਕੱਠੇ ਰਾਤ ਪੁਲ ਤੇ ਸੁੱਤੇ ਸੀ, ਯਾਦ ਆ ਤੁਹਾਨੂੰ? ਫਿਰ ਬੰਦਾ ਤੁਰੰਤ ਠਾਹ ਦੇਣੇ ਯਾਦ ਕਰ ਲੈਂਦਾ।
ਨਾਲੇ ਖੜਨ ਵਾਲਿਆਂ ਦਾ ਪਤਾ ਲੱਗ ਜਾਂਦਾ।
ਹਾਂ, ਖੜਨ ਵਾਲਿਆਂ ਦਾ ਪਤਾ ਲੱਗ
ਭਗਵੰਤ ਮਾਨ ਸਾਹਿਬ
ਜੀ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਇਹ ਇੱਕ ਮਿੰਟ ਵੀਰੇ, ਇੱਕ ਚੀਜ਼ ਹੋਰ ਵੀ ਹੈ ਜੀ, ਇਸ ਧਰਨੇ ਦੇ ਵਿੱਚੋਂ ਹੁਣ ਸਰਕਾਰ ਇਹਨਾਂ ਨੂੰ ਬਹਾਲ ਕਰ ਸਕਦੀ ਹੈ ਜਾਂ ਫਿਰ ਉਹ ਲਾਰੇ 'ਚ ਲਾ ਕੇ ਹਾਈ ਕੋਰਟ ਜਾਊਗਾ, ਉੱਥੇ ਹੀ ਹੱਲ ਨਿਕਲੂਗਾ?
ਦੇਖੋ, ਸਾਡੇ ਕੋਲੇ ਜਿਹੜੀ ਬੈਸਟ ਰੈਮਡੀ ਸੀਗੀ ਉਹ ਅਸੀਂ ਇਸਤੇਮਾਲ ਕੀਤੀ।
ਕਿਉਂਕਿ ਟਾਈਮ ਬਹੁਤ ਥੋੜ੍ਹਾ।
ਅਸੀਂ ਹਾਈ ਕੋਰਟ ਜਾ ਰਹੇ ਹਾਂ, ਕਾਗਜ਼ ਇਕੱਠੇ ਕਰਕੇ ਉਹ ਚਲੇ ਗਏ ਬੰਦੇ। ਦੂਸਰੀ ਬੈਸਟ ਰੈਮਡੀ ਹੈਗੀ ਹੈ ਕਿ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਉਹਨਾਂ ਨੂੰ ਮਿਲੇ, ਮਿਲਦੇ ਹਾਂ ਕੱਲ ਨੂੰ, ਡੈਲੀਗੇਸ਼ਨ ਇੱਕ ਉਹਨਾਂ ਨੂੰ ਮਿਲੂਗਾ। ਇਲੈਕਸ਼ਨ ਕਮਿਸ਼ਨ ਨੇ ਕੁਝ ਕਰਤਾ ਤਾਂ ਉਹਦਾ ਧੰਨਵਾਦ ਕਰਾਂਗੇ, ਨਾ ਕੀਤਾ ਤਾਂ ਵੀ ਕੋਈ ਨਹੀਂ।
ਲੜਾਈ ਲੜ ਰਹੇ ਹਾਂ, let's see ਕੀ ਹੁੰਦਾ ਹੈ।
ਬਹੁਤ ਵੱਡੀ ਉਮੀਦ ਸੀ ਕਾਂਗਰਸ ਨੂੰ ਕਿ ਹਰਿਆਣੇ ਦੇ ਵਿੱਚ ਇਸ ਵਾਰ ਬਹੁਮਤ ਜਿਹੜਾ ਕਾਂਗਰਸ ਦੇ ਹੱਕ 'ਚ ਆਊਗਾ, ਉਸ ਚੀਜ਼ ਦਾ ਅਫਸੋਸ ਹੈ?
ਹਾਂ, ਬੜਾ ਅਫਸੋਸ ਹੈ ਯਾਰ, ਉਸ ਚੀਜ਼ ਦਾ ਅਫਸੋਸ ਨਹੀਂ, ਸੀਰੀਅਸਲੀ ਬਹੁਤ ਅਫਸੋਸ ਹੈ ਕਿ ਪਤਾ ਨਹੀਂ ਕੀ ਹੋ ਗਿਆ। ਕਦੇ ਕਦੇ ਤਾਂ ਲੱਗਦਾ ਮਸ਼ੀਨਾਂ 'ਚ ਹੀ ਗੜਬੜ ਹੈ। ਕਦੇ ਕਦੇ
ਲੱਗਦਾ ਪਹਿਲਾਂ ਬਹੁਤ ਲੋਕ ਰੌਲਾ ਪਾਉਂਦੇ ਹੁੰਦੇ ਸੀਗੇ, ਇਹ ਜਿਹੜੀਆਂ ਸੈਂਟਰ 'ਚ ਸਰਕਾਰਾਂ ਬਣਦੀਆਂ ਇਦਾਂ ਹੁੰਦਾ।
ਨਹੀਂ, ਹੁਣ ਜਿੰਨੀਆਂ ਵੀ ਅਮਰੀਕਾ, ਵੱਡੇ ਵੱਡੇ ਦੇਸ਼ ਆ, ਉੱਥੇ ਬੈਲਟ ਪੇਪਰ ਨਾਲ VOTING ਹੁੰਦੀ ਹੈ। ਉੱਥੇ ਮਸ਼ੀਨਸ ਦੇ ਨਾਲ ਉਹਨਾਂ ਨੇ ਮਸ਼ੀਨਸ ਨੂੰ ਨਕਾਰਤਾ। ਮੈਨੂੰ ਲੱਗਦਾ ਅਗਲੀ ਲੜਾਈ ਆਪੋਜੀਸ਼ਨ ਪਾਰਟੀ ਨੂੰ EVM machines ਦੀ ਲੜਨੀ ਚਾਹੀਦੀ ਹੈ। ਹੁਣ ਮੇਰੇ ਕੋਲ ਪੁਖਤਾ ਔਰ ਇਹ ਸਬੂਤ ਤਾਂ ਨਹੀਂ ਹੈ, ਮੈਂ ਕਹਿ ਦਿਆਂ ਕਿ ਫਲਾਣੇ ਦੀ ਮਸ਼ੀਨ 'ਚ ਗੜਬੜ ਹੈ, ਫਲਾਣੇ ਦੀ ਮਸ਼ੀਨ 'ਚ ਗੜਬੜ ਹੈ, ਪਰ ਮੈਨੂੰ ਲੱਗਦਾ ਹੈ ਕਿ ਕਦੇ-ਕਦੇ ਕਿਉਂਕਿ ਜਿਸ ਤਰ੍ਹਾਂ ਮਾਹੌਲ ਸੀਗਾ ਮੱਧ ਪ੍ਰਦੇਸ਼ ਦਾ, ਇਸ ਵਾਰੀ ਚੋਣਾਂ 'ਚ ਮਾਹੌਲ ਸੀਗਾ, ਕਈ ਸਟੇਟਾਂ ਸਾਥੋਂ ਇਦਾਂ ਹੀ ਖੋਹ ਲੈਣੀਆਂ ਜਾਂਦੀਆਂ। ਐਂਡ ਹਰਿਆਣੇ ਦੇ ਵਿੱਚ ਕੰਧ ਤੇ ਲਿਖਿਆ ਪਿਆ ਸੀ, ਸਾਰੇ ਸਰਵੇ ਦੱਸ ਰਹੇ ਸੀ, ਲੋਕ ਦੱਸ ਰਹੇ ਸੀ, ਬੰਦਾ ਉਹ ਜਿਵੇਂ ਇੱਕ ਮਿਸਟਰ ਦੂਆ ਹੈ, I think ਕਾਫੀ ਵੱਡੇ ਐਡੀਟਰ ਨੇ ਹਿੰਦੁਸਤਾਨ ਟਾਈਮਸ ਦੇ, ਕਹਿੰਦੇ मेरे को मेरा मानसिक इलाज होना चाहिए। ਸੋ ਉਹਨਾਂ ਨੇ ਦੱਸਿਆ ਸੀ ਕਿ ਸਾਰੇ ਚੈਨਲ, ਸਾਰੇ लोग, सारे जो सर्वे थे, ये कह रहे थे कि मध्य प्रदेश के अंदर कांग्रेस की सरकार आ रही है। कहते हैं, रिक्शे वाला, रेहड़ी वाला, गोलगप्पे वाला, लेकिन हमें क्यों नहीं दिखा? मेरे को लगता कि मेरा मानसिक संतुलन ठीक नहीं है। ਕਹਿਣ ਦਾ ਮਤਲਬ ਉਹ ਕਹਿ ਰਹੇ ਸੀ ਵੀ ਸਾਨੂੰ ਕਿਉਂ ਨਹੀਂ ਇਹ ਵਿਖਿਆ, ਜੋ ਸਾਰੀ ਦੁਨੀਆ ਇਹ ਗੱਲ ਕਹਿ ਰਹੀ ਸੀ ਕਿ ਕਾਂਗਰਸ ਆ ਰਹੀ ਹੈ ਮੱਧ ਪ੍ਰਦੇਸ਼, ਫਿਰ ਬੀਜੇਪੀ ਕਿਵੇਂ ਆਈ? ਸੋ ਸੇਮ ਮੈਂ ਕਹਿ ਰਿਹਾ ਕਿ ਸਾਰੀ ਦੁਨੀਆ ਕਹਿ ਰਹੀ ਸੀ ਹਰਿਆਣਾ ਦੇ ਵਿੱਚ ਕਾਂਗਰਸ ਆਏਗੀ, ਫਿਰ ਬੀਜੇਪੀ ਕਿਵੇਂ ਆਈ? ਕੋਈ ਨਾ ਕੋਈ ਤਾਂ ਗੜਬੜ ਲੱਗਦੀ ਹੈ। ਸੋ ਮੇਰੇ ਕਹਿਣ ਦਾ ਮਤਲਬ ਉਹ ਚੈੱਕ ਕਰਨਾ ਤਾਂ ਜ਼ਰੂਰ ਬਣਦਾ ਹੈ, ਉਹਦੀ ਲੜਾਈ ਲੜਨੀ ਬਣਦੀ।
ਡੇਰੇ ਮੁਖੀ ਦੀਆਂ ਤਸਵੀਰਾਂ ਆਉਣੀਆਂ, ਡੇਰਾ ਫੈਕਟਰ ਚੱਲ ਗਿਆ ਜਾਂ ਪੈਸਾ?
ਨਹੀਂ, ਡੇਰਾ ਦੇ ਮੁਖੀ ਤਾਂ ਅੱਜ ਕੱਲ ਮੇਰੇ ਖਿਆਲ ਬੀਜੇਪੀ ਦੀ ਮਦਦ ਕਰਦੇ ਆ। ਫੈਕਟਰ ਕਿੰਨਾ ਚੱਲਿਆ, ਕਿੰਨਾ ਨਹੀਂ ਚੱਲਿਆ, ਇਸ ਬਾਰੇ ਜਾਣਕਾਰੀ ਨਹੀਂ।
ਤੁਸੀਂ ਵੀ ਪ੍ਰਚਾਰ ਕੀਤਾ, ਤੁਹਾਡੇ ਕੈਂਡੀਡੇਟ ਕਿੱਦਾਂ ਰਹੇ, ਸਟਰੋਂਗ ਰਹੇ?
ਹਾਂ, ਸਾਡੇ ਕੈਂਡੀਡੇਟ, ਇੱਕ ਕੈਂਡੀਡੇਟ 400 ਵੋਟਾਂ ਨਾਲ ਹਾਰ ਗਿਆ, ਅਦਰਵਾਈਜ਼ ਜਿਹੜਾ ਦੂਸਰੇ ਕੈਂਡੀਡੇਟ ਹੈ, ਇੱਕ ਤਾਂ 25,000 ਨਾਲ ਜਿੱਤ ਗਿਆ, ਇੱਕ 7800 ਨਾਲ ਜਿੱਤ ਗਿਆ, ਇੱਕ 8000 ਨਾਲ ਜਿੱਤ ਗਿਆ। ਜਿਹੜੇ ਯੰਗ ਮੁੰਡੇ ਸੀ, ਉਹ ਨੌਜਵਾਨ ਚੁਣਾਵ ਜਿੱਤ ਗਏ।
ਜੀ, ਹੁਣ ਸੁਨੇਹਾ ਕੀ ਹੈ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਤੇ ਪੰਚਾਇਤੀ ਚੋਣਾਂ ਦੇ ਵਿੱਚ ਇਦਾਂ ਦਾ ਹੋਇਆ, ਉਸ ਚੀਜ਼ ਦੇ ਲੋਕਾਂ ਨੂੰ ਸੁਨੇਹਾ ਕੀ ਹੈ ਜਿਹੜੇ ਇਹ ਚੀਜ਼ ਚਾਹੁੰਦੇ ਆ ਕਿ ਇਹ ਧੱਕਾ ਹੋ ਰਿਹਾ?
ਸੁਨੇਹਾ ਇਹ ਹੈ
ਕਿਉਂਕਿ ਵੋਟ ਦਾ ਅਧਿਕਾਰ ਤਾਂ ਛੋਟੀ ਵੋਟ ਤੋਂ ਸ਼ੁਰੂ ਹੁੰਦਾ, ਮੁੱਖ ਮੰਤਰੀ ਤੱਕ, ਪ੍ਰਧਾਨ ਮੰਤਰੀ ਤੱਕ ਜਾਂਦਾ ਜੀ।
ਸੁਨੇਹਾ ਇਹ ਹੈ ਪੰਜਾਬ ਦੇ ਲੋਕਾਂ ਨੂੰ ਕਿ ਆਪਦੇ ਲੋਕਾਂ ਦੀ ਲੜਾਈ ਲੜੋ। ਕਾਂਗਰਸੀਆਂ ਨੂੰ ਇਹ ਮੇਰਾ ਸੁਨੇਹਾ ਹੈ ਕਿ ਲੋਕਾਂ ਦੀ ਲੜਾਈ ਲੜੋ, ਜਿਨ੍ਹਾਂ ਲੋਕਾਂ ਨਾਲ ਜ਼ਿਆਦਤੀ ਧੱਕਾ ਹੋਇਆ ਹੈ, ਆਓ ਰਲ ਮਿਲ ਕੇ ਉਹਨਾਂ ਦੀ ਲੜਾਈ ਲੜੀਏ। ਜਿੰਨਾ ਚਿਰ ਤੁਸੀਂ ਲੜਾਈ ਨਹੀਂ ਲੜੋਗੇ, ਤੁਸੀਂ ਲੋਕਾਂ ਦਾ ਮਨ ਨਹੀਂ ਜਿੱਤ ਸਕੋਗੇ।
ਧੱਕਿਆਂ ਦੇ ਖਿਲਾਫ ਸੱਚੇ ਪਾਤਸ਼ਾਹ ਕਿਰਪਾ ਉਹਨਾਂ ਤੇ ਕਰਦਾ ਜਿਹੜੇ ਲੜਾਈ ਲੜਦੇ ਨੇ। ਜਿਹੜੇ ਘਰਾਂ 'ਚ ਜਾ ਕੇ ਸੌਂ ਜਾਂਦੇ, ਉਹਨਾਂ ਤੇ ਸੱਚੇ ਪਾਤਸ਼ਾਹ ਕਿਰਪਾ ਨਹੀਂ ਕਰਦਾ। ਸੋ ਇਹ ਸਮਾਂ ਆ ਗਿਆ ਕਿ ਇਸ ਜੱਦੋ-ਜਹਿਦ ਦੇ ਖਿਲਾਫ ਲੜਾਈ ਲੜਨ ਦਾ।
ਇੱਕ ਚੀਜ਼ ਉਹ ਵੀ ਨਿਕਲਦੀ ਹੈ ਕਿ ਜੇ ਸਾਡਾ ਸਮਾਂ ਆ ਗਿਆ ਤੇ ਅਸੀਂ ਇਦਾਂ ਕਰਾਂਗੇ, ਇਦਾਂ ਤਾਂ ਨਹੀਂ ਹੋਊਗਾ ਜੇ ਆਉਣ ਵਾਲੇ ਸਮੇਂ 'ਚ?
ਨੋ, ਮੈਂ ਤਾਂ ਨਹੀਂ ਕਰਾਂਗਾ, ਲੇਕਿਨ ਹਾਂ, ਜਿਹੜੇ ਲੋਕਾਂ ਦੇ ਮੇਰੇ ਨਾਲ ਜ਼ਿਆਦਤੀ ਹੋਈ ਆ, ਉਹਨਾਂ ਨੂੰ ਉਹਨਾਂ ਦੀ ਕਿਤੇ ਨਾ ਕਿਤੇ ਭਰਮਾਈ ਜ਼ਰੂਰ ਕਰਾਂਗੇ ਵੀ। ਲੇਕਿਨ ਜੈਸੇ ਕੋ ਤੈਸਾ, ਇਹੋ ਜੀ ਮੇਰੀ ਪੋਲਿਟਿਕਸ ਹੁਣ ਰਹੀ ਨਹੀਂ ਹੈ। ਮੈਂ ਆਪਦੇ ਆਪ ਨੂੰ ਕਾਫੀ ਬਦਲਾਵ ਦੇ ਰੂਪ ਦੇ ਵਿੱਚ ਲੈ ਕੇ ਆਇਆ। ਮੇਰੇ 'ਚ ਕਿਸੇ ਪ੍ਰਤੀ ਬਦਲੇ ਦੀ ਭਾਵਨਾ ਰਹੀ ਨਹੀਂ ਹੈ ਕਿ ਫਲਾਣੇ ਨਾਲ ਬਦਲਾ ਲੈਣਾ।
ਜਿਵੇਂ ਤੁਸੀਂ ਕਿਹਾ ਬਦਲਾਅ ਸੀ, ਪਰ ਅੱਜ ਸਵੇਰੇ ਥੋੜਾ ਜਿਹਾ ਗਰਮ ਹੋ ਗਏ ਸੀ।
ਨੌਜਵਾਨ, ਨਾ ਨਾ ਨਾ, ਨਹੀਂ, ਗਰਮ ਤਾਂ ਮੈਂ ਬਥੇਰਾ ਹੈਗਾ। ਜੇ ਹੁਣੇ ਡੀਸੀ ਆ ਜੇ ਤਾਂ ਢਾਲ ਗਏ ਉਹਨੂੰ। ਗਰਮ ਤਾਂ ਅਜੇ ਵੀ ਗੁੱਸਾ ਇੰਨਾ ਕਿ ਉਹਨਾਂ ਇੱਕ ਡੀਸੀ ਤੇ ਐਸਡੀਐਮ ਦੇ ਕਰਕੇ ਸਾਨੂੰ ਆ ਸਾਰਾ ਕੁਝ ਫਾਹੇ ਟੰਗੇ ਹੋਏ ਆ। ਹੁਣ ਜੇ ਇੱਥੇ ਡੀਸੀ ਆ ਜੇ ਤਾਂ ਫਿਰ ਗਰਮ ਹੋ ਜਾਊ।
ਜਿਹੜੀ ਉਹ ਚੱਪਲਿੰਗ ਵਾਲਾ।
ਹਾਂ, 100% ਯਾਰ, ਜਿਸ ਬੰਦੇ ਨੇ ਇੰਨਾ ਜ਼ਿਆਦਤੀ ਕੀਤੀ, ਹਾਲਾਂਕਿ ਇਹ ਸ਼ੋਭਾ ਨਹੀਂ ਦਿੰਦੀ, ਬਟ ਕਈ ਵਾਰੀ ਗੁੱਸਾ ਆ ਜਾਂਦਾ ਹੈ, ਸੁਭਾਵਿਕ ਇਨਸਾਨ ਹੈ। ਜੇ ਬੰਦੇ ਨੂੰ ਗੁੱਸਾ ਹੀ ਨਾ ਆਵੇ ਤਾਂ ਉਹ ਇਨਸਾਨ ਵੀ ਕਰ ਹੈ। ਪਰ ਹਾਂ, ਲਿਮਿਟੇਸ਼ਨਸ ਦੇ ਵਿੱਚ ਰਹਿ ਕੇ ਅਸੀਂ ਕੰਮ ਕਰਦੇ ਹਾਂ, ਪਰ ਕਈ ਵਾਰੀ ਆਊਟ ਆਫ ਲਿਮਿਟਸ ਜਾਣਾ ਪੈਂਦਾ ਹੈ, ਕਿਉਂਕਿ ਅੱਜ ਧੱਕਾ ਹੀ ਇੰਨਾ ਕਰਤਾ ਯਾਰ, ਧੱਕਾ ਹੀ ਇੰਨਾ ਕਰਤਾ, ਹੱਦ ਹੀ ਕਰਤੀ, ਜੋ ਅੱਤ ਕਰਤੀ।
ਹੁਣ ਜਿਵੇਂ ਰਾਤ ਆ, ਸਵੇਰ ਦਾ ਐਕਸ਼ਨ ਕੀ ਹੈ? ਉਹ ਲੋਕਾਂ ਦੇ ਵਿੱਚ ਕਿੱਦਾਂ ਦਾ ਇਕੱਠ ਕਰ ਰਹੇ ਹੋ, ਜਿਵੇਂ ਤੁਸੀਂ ਸੁਨੇਹੇ ਲਾਏ ਹੋ?
ਕੇਰਾਂ ਤਾਂ ਸੌਂਦੇ ਆ ਸਵੇਰ ਦੀਆਂ, ਸਵੇਰ ਨਾਲ ਵੇਖਾਂਗੇ, ਵੇਖੀ ਜਾਊਗੀ ਤੜਕੇ ਜਦੋਂ ਹੋਊਗੀ। ਕੇਰਾਂ ਰਾਤ ਤਾਂ ਟਪਾਈਏ ਸੱਚੇ ਪਾਤਸ਼ਾਹ ਨੂੰ ਅਗਲਾ ਦਿਨ ਤਾਂ ਚੜੇ, ਫਿਰ ਚੰਗੀ ਸਵੇਰ ਦੀ ਪਲੈਨਿੰਗ ਕਰਾਂਗੇ। ਉਹ ਕਹਿੰਦੇ ਰਾਤ ਦੀ ਟਪਾਈਏ ਫਿਰ ਸਵੇਰ ਦੀ। ਹੁਣ ਰਾਤ ਦਾ ਹੀ ਕੀ ਪਤਾ ਅਗਲੇ ਘੰਟੇ ਦਾ ਕੀ ਹੋਣਾ ਹੈ। ਬਟ ਹਾਂ, ਚੰਗਾ ਹੀ ਕਰੂਗਾ ਸੱਚੇ ਪਾਤਸ਼ਾਹ।
ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
Thank you.